ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਕਰਿਸ਼ਮਾ ਕਪੂਰ ਦੇ ਸਾਬਕਾ ਪਤੀ ਸੰਜੇ ਕਪੂਰ ਦੀ ਵਿਦੇਸ਼ੀ ਜਾਇਦਾਦ ਕਿਸ ਨੂੰ ਮਿਲੇਗੀ, ਜਾਣੋ ਇਸ ਬਾਰੇ ਕੀ ਕਹਿੰਦਾ ਕਾਨੂੰਨ। ਕਰਿਸ਼ਮਾ ਕਪੂਰ ਦੇ ਸਾਬਕਾ ਪਤੀ ਅਤੇ ਅਰਬਪਤੀ ਸੰਜੇ ਕਪੂਰ ਦੀ ਮੌਤ ਨੇ ਵਪਾਰ ਅਤੇ ਮਨੋਰੰਜਨ ਜਗਤ ਦੋਹਾਂ ਨੂੰ ਝਟਕਾ ਦਿੱਤਾ ਹੈ। ਸੰਜੇ ਕਪੂਰ ਦੁਨੀਆ ਦੀ ਆਗੂ ਆਟੋ ਪਾਰਟਸ ਕੰਪਨੀਆਂ ਵਿੱਚੋਂ ਇੱਕ ਦੇ ਮੁਖੀ ਸਨ। ਬੀਤੇ ਦਿਨੀਂ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਉਹਨਾਂ ਦੇ ਦੇਹਾਂਤ ਤੋਂ ਬਾਅਦ ਹੁਣ ਇਹ ਸਵਾਲ ਖੜ੍ਹਾ ਹੋ ਗਿਆ ਕਿ ਉਹਨਾਂ ਦੀ ਜਾਇਦਾਦ ਅਤੇ ਵਪਾਰ ਹੁਣ ਕਿਸ ਦੇ ਹੱਥ ਵਿੱਚ ਜਾਵੇਗਾ ਤੇ ਕੌਣ ਇਸ ਦਾ ਵਾਰਸ ਬਣੇਗਾ। ਸਾਲ ਦੋ ਹਜ਼ਾਰ ਪੰਦਰਾਂ ਵਿੱਚ ਸੰਜੇ ਕਪੂਰ ਦੇ ਪਿਤਾ ਦੇ ਦੇਹਾਂਤ ਤੋਂ ਬਾਅਦ ਉਹਨਾਂ ਨੇ ਪਰਿਵਾਰਕ ਵਪਾਰ ਸੰਭਾਲਿਆ ਸੀ ਅਤੇ ਕੰਪਨੀ ਨੂੰ ਉਚਾਈ ਤੇ ਲੈ ਗਏ ਸਨ। ਹੁਣ ਇਹ ਜਾਣਨਾ ਜ਼ਰੂਰੀ ਹੈ ਕਿ ਉਹਨਾਂ ਦੇ ਵਿਦੇਸ਼ੀ ਜਾਇਦਾਦ ਅਤੇ ਵਪਾਰ ਬਾਰੇ ਕਾਨੂੰਨ ਕੀ ਕਹਿੰਦਾ ਹੈ। ਫੋਰਬਸ ਕੰਪਨੀ ਅਨੁਸਾਰ ਸੰਜੇ ਕਪੂਰ ਦੀ ਮੌਤ ਵੇਲੇ ਉਹਨਾਂ ਦੀ ਕੁੱਲ ਨੈੱਟ ਵਰਥ ਇੱਕ ਪੁਆਇੰਟ ਦੋ ਬਿਲੀਅਨ ਡਾਲਰ ਯਾਨੀ ਕਿ ਲਗਭਗ ਦਸ ਹਜ਼ਾਰ ਤਿੰਨ ਸੌ ਕਰੋੜ ਰੁਪਏ ਸੀ। ਸਾਲ ਦੋ ਹਜ਼ਾਰ ਬਾਈ ਤੋਂ ਦੋ ਹਜ਼ਾਰ ਚੌਵੀ ਦੇ ਵਿਚਕਾਰ ਉਹਨਾਂ ਦੀ ਜਾਇਦਾਦ ਆਪਣੇ ਚਰਮ ਤੇ ਸੀ, ਜੋ ਕਿ ਇੱਕ ਪੁਆਇੰਟ ਛੇ ਬਿਲੀਅਨ ਡਾਲਰ ਤੇਰਾਂ ਹਜ਼ਾਰ ਕਰੋੜ ਰੁਪਏ ਤੱਕ ਪਹੁੰਚ ਗਈ ਸੀ। ਹਿੰਦੁਸਤਾਨ ਟਾਈਮਜ਼ ਦੇ ਅਨੁਸਾਰ ਹੁਣ ਸੰਜੇ ਕਪੂਰ ਦੀ ਸਾਰੀ ਜਾਇਦਾਦ ਅਤੇ ਕਾਰੋਬਾਰ ਦਾ ਇੰਤਜ਼ਾਮ ਉਹਨਾਂ ਦੀ ਪਤਨੀ ਪ੍ਰਿਆ ਸਚਦੇਵ ਨੂੰ ਦਿੱਤਾ ਜਾਵੇਗਾ। ਸੰਜੇ ਕਪੂਰ ਦੇ ਤਿੰਨ ਬੱਚੇ ਹਨ। ਦੋ ਬੱਚੇ ਕਰਿਸ਼ਮਾ ਕਪੂਰ ਨਾਲ ਹਨ, ਸਮਾਇਰਾ ਤੇ ਕਿਆਨ। ਉਹਨਾਂ ਦੀ ਤੀਜੀ ਪਤਨੀ ਪ੍ਰਿਆ ਸਚਦੇਵ ਤੋਂ ਉਹਨਾਂ ਦਾ ਇੱਕ ਛੋਟਾ ਪੁੱਤਰ ਅਜ਼ਾਰੀਆ ਹੈ, ਜੋ ਹਾਲੇ ਸਿਰਫ ਛੇ ਸਾਲ ਦਾ ਹੈ। ਸਿਰਫ ਇਹ ਤਿੰਨ ਬੱਚੇ ਹੀ ਬੱਚੇ ਕੰਪਨੀ ਦੇ ਕੰਮ ਵਿੱਚ ਸ਼ਾਮਲ ਨਹੀਂ ਹਨ, ਇਸ ਲਈ ਕੰਪਨੀ ਉਹਨਾਂ ਵਿੱਚੋਂ ਕਿਸੇ ਦੇ ਹੱਥ ਨਹੀਂ ਆਵੇਗੀ। ਰਿਪੋਰਟਾਂ ਅਨੁਸਾਰ ਸੰਜੇ ਨੇ ਸਮਾਇਰਾ ਤੇ ਕਿਆਨ ਨੂੰ ਪਹਿਲਾਂ ਹੀ ਚੌਦਾਂ ਕਰੋੜ ਰੁਪਏ ਦੇ ਬੌਂਡ ਤੋਹਫ਼ੇ ਵਿੱਚ ਦਿੱਤੇ ਸਨ। ਇਸ ਤੋਂ ਇਲਾਵਾ ਦੋਹਾਂ ਨੂੰ ਮਹੀਨਾਵਾਰ ਦਸ-ਦਸ ਲੱਖ ਰੁਪਏ ਦੀ ਆਮਦਨ ਵੀ ਮਿਲੇਗੀ। ਕੰਪਨੀ ਦਾ ਕੰਮਕਾਜ ਫਿਲਹਾਲ ਮੌਜੂਦਾ ਬੋਰਡ ਹੀ ਸੰਭਾਲੇਗਾ। ਹਾਲਾਂਕਿ ਭਵਿੱਖ ਵਿੱਚ ਜਾਇਦਾਦ ਨੂੰ ਲੈ ਕੇ ਕਾਨੂੰਨੀ ਵਿਵਾਦ ਦੀ ਸੰਭਾਵਨਾ ਵੀ ਜ਼ਾਹਰ ਕੀਤੀ ਜਾ ਰਹੀ ਹੈ। ਕਾਨੂੰਨ ਅਨੁਸਾਰ ਜੇ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਦੀ ਵਿਦੇਸ਼ੀ ਜਾਇਦਾਦ ਦਾ ਵੰਡ ਉਸ ਦੀ ਲਿਖਤੀ ਵਸੀਅਤ ਦੇ ਅਨੁਸਾਰ ਕੀਤਾ ਜਾਂਦਾ ਹੈ। ਜੇਕਰ ਕੋਈ ਵਸੀਅਤ ਨਹੀਂ ਹੁੰਦੀ ਤਾਂ ਜਿਸ ਦੇਸ਼ ਵਿੱਚ ਜਾਇਦਾਦ ਮੌਜੂਦ ਹੁੰਦੀ ਹੈ, ਉੱਥੇ ਦੇ ਉੱਤਰਾਧਿਕਾਰੀ ਕਾਨੂੰਨ ਦੇ ਅਨੁਸਾਰ ਜੋ ਵੀ ਕਾਨੂੰਨੀ ਵਾਰਸ ਬਣਦਾ ਹੈ, ਉਸ ਨੂੰ ਉਸ ਦੀ ਉਹ ਜਾਇਦਾਦ ਮਿਲ ਜਾਂਦੀ ਹੈ। ਇਹ ਵੰਡ ਉਸ ਦੇ ਉਸ ਦੇਸ਼ ਦੇ ਕਾਨੂੰਨੀ ਨਿਯਮਾਂ ਮੁਤਾਬਕ ਹੁੰਦੀ ਹੈ, ਜਿੱਥੇ ਜਾਇਦਾਦ ਸਥਿਤ ਹੁੰਦੀ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।